ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਮਿਹਨਤ ਕੀਤੀ ਸੀਗੀ, ਮਿਹਨਤ ਕਰਕੇ ਆਪਣਾ U G C NET qualify ਕੀਤਾ ਗਾ ਅਤੇ ਅੱਗੇ ਵੀ ਮਿਹਨਤ ਕਰਦੇ ਰਹਾਂਗੇ ਅਤੇ ਹੋਰ ਅੱਗੇ ਜਾਵਾਂਗੇ। ਕੰਮ ਕਰਨ ਦੇ ਨਾਲ ਨਾਲ ਮੈਂ ਆਪਣਾ ਪੜ੍ਹਾਈ ਜਿਹੜੀ ਉਹ ਜਾਰੀ ਰੱਖੀ ਸੀਗੀ। ਬੱਕਰੀਆਂ ਜਦੋਂ ਚਾਰਨ ਜਾਂਦਾ ਸੀ, ਨਾਲ ਮੇਰਾ ਸਟੱਡੀ ਦਾ ਮਟੀਰੀਅਲ ਮੇਰੇ ਕੋਲ ਹੁੰਦਾ ਸੀਗਾ। ਕਿਤਾਬਾਂ ਮੇਰੀਆਂ ਜਿਹੜੀਆਂ ਮੇਰੇ ਕੋਲ ਹੁੰਦੀਆਂ ਸੀ, ਮੈਂ ਨਾਲ ਲੈ ਕੇ ਜਾਂਦਾ ਸੀ। ਜਦੋਂ ਵੀ ਮੈਨੂੰ ਸਮਾਂ ਮਿਲਣਾ, ਮੈਂ ਆਪਣਾ ਫਰੀ ਟਾਈਮ ਸਟੱਡੀ ਨੂੰ ਹੀ ਦੇਣਾ ਸੀਗਾ, ਹੋਰ ਕਿਸੇ ਕੰਮ ਵੱਲ। ਅਗਲਾ ਟੀਚਾ ਮੇਰਾ, ਮੈਂ ਮਾਸਟਰ ਕੇਡਰ ਦੀ ਤਿਆਰੀ ਕਰ ਰਿਹਾ ਗਾ। ਚਲੋ ਇਹ ਤੋਂ ਛੋਟੇ ਲੈਵਲ ਦਾ ਪੇਪਰ ਹੈਗਾ ਉਹ, ਪਰ ਮੈਨੂੰ ਲੱਗਦਾ ਹੈਗਾ ਵੀ ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਤੋਂ ਪਹਿਲਾਂ ਜਿਹੜੀ ਮਾਸਟਰ ਕੇਡਰ ਦੀ ਪੋਸਟ ਦੇਖਣ ਨੂੰ ਮਿਲ ਸਕਦੀ ਹੈ, ਤਾਂ ਮੈਂ ਪਹਿਲਾਂ ਆਪਦਾ ਉਹਦੇ ਵਿੱਚ ਜੁਆਇਨ ਕਰਕੇ ਆਪਣੀ ਘਰ ਦੀ ਆਰਥਿਕ ਹਾਲਤ ਆ ਜਿਹੜੀ ਉਹ ਸੁਧਾਰੂੰਗਾ। ਗਰੀਬ ਬੱਚਿਆਂ ਦੇ ਨਾਲ ਜਦੋਂ ਮੈਨੂੰ ਪਰਮਾਤਮਾ ਨੇ ਕਿਸੇ ਹਾਸੇ ਮੁਕਾਮ ਵਧੀਆ ਦਿੱਤਾ, ਤਾਂ ਮੈਂ ਗਰੀਬ ਬੱਚਿਆਂ ਦੀ ਬਹੁਤ ਮਦਦ ਕਰੂੰਗਾ, ਕਿਉਂਕਿ ਮੇਰਾ ਵੀ ਬਹੁਤ ਮੇਰੇ ਟੀਚਰਾਂ ਨੇ ਸਾਥ ਦਿੱਤਾ ਗਾ ਅਤੇ ਮੈਂ ਵੀ ਉਹਨਾਂ ਬੱਚਿਆਂ ਦੇ ਨਾਲ ਹਮੇਸ਼ਾ ਖੜੂੰਗਾ।
ਠਾਕੁਰ ਜੀ, ਪੋਤੇ ਨੇ ਮੁਕਾਮ ਹਾਸਲ ਕੀਤਾ, U G C NET clear ਕਰ ਰਿਹਾ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਖੁਸ਼ੀ ਹੈ ਬਹੁਤ। ਮੇਰੇ ਪੋਤੇ ਨੇ ਭੁੱਖਾਂ ਤੇਹਾਂ ਦੇਖ ਕੇ ਅਸੀਂ ਅਸੀਂ ਸਾਰੇ ਪਰਿਵਾਰ ਨੇ, ਪੰਜਾਂ ਜੀਆਂ ਨੇ, ਅਸੀਂ ਪੰਜ ਪ- ਮੈਂਬਰ ਹਾਂ ਤੇ ਬਹੁਤ ਖੁਸ਼ੀ ਗਿਆ ਸਾਨੂੰ ਬਹੁਤ। ਇਹਦੇ ਪਿੱਛਾ ਵੀ ਅਸੀਂ ਬਹੁਤ ਚੱਕਿਆ ਤੇ ਜਿਵੇਂ ਵੀ ਹੁੰਦਾ ਸੀ ਇਹਨੂੰ ਤੋਰਦੇ, ਇਹਦਾ ਮਨ ਨਹੀਂ ਸੀ ਅਸੀਂ ਡਿੱਗਣ ਦਿੰਦੇ। ਕਹਿੰਦੇ ਕੁਰਾ ਪਰਾ ਕਰਕੇ ਇਹਨੂੰ ਤੋਰਦੇ, ਇਹਦੀ ਮਿਹਨਤ ਪੂਰੀ ਕਰਦੇ ਸੀ ਅਸੀਂ ਪਿੱਛਾ।
ਕੀ ਕੀ ਹਾਲਾਤ ਦੇਖੇ ਘਰ ਦੇ ਵਿੱਚ?
ਹਾਲਾਤ ਤਾਂ ਤੁਹਾਨੂੰ ਪਤਾ ਹੀ ਹੈ ਵੀ ਆਉਂਦੇ ਜਾਂਦੇ ਹੀ ਰਹਿੰਦੇ ਨੇ। ਕਦੇ ਕਿਵੇਂ ਤਾਂ ਹੁਣ ਪਰਮਾਤਮਾ ਚੋਗਾ ਦਿੰਦਾ ਹੀ ਹੈ। ਆਥਣੇ ਖਾ ਕੇ ਸੌਂਦੇ ਹੀ ਸੀ, ਗੁੱਲੀ ਸਿੱਕੀ ਮਾੜੀ ਮੋਟੀ।
ਲੱਗਦਾ ਵੀ ਹੁਣ ਹਾਲਾਤ ਬਦਲ ਗਏ? ਪਹਿਲੀ ਪੌੜੀ ਚੜ੍ਹ ਲਿਆ।
ਹਾਲਾਤ ਹਾਂ, ਲੱਗਦਾ ਹੈ, ਲੱਗਦਾ ਕੱਲ੍ਹ ਦਾ ਵੀ ਸਾਡੇ ਤੇ ਦਿਨ ਆਏ ਨੇ। ਤੇ ਮੇਰੀ ਨੂੰਹ ਨੇ ਵੀ ਬਥੇਰੇ ਕੱਪੜੇ ਸਿਉਂਦੀ ਹੈ ਵਿਚਾਰੀ ਗਰਮੀ ਦੇ ਵਿੱਚ ਬਹਿ ਕੇ।
ਹੂੰ।
ਪੁੱਤ ਪੁੱਤ ਇਹ ਭੱਠੇ ਤੇ ਹੁੰਦਾ ਹੈ। ਇਹਨਾਂ ਨੂੰ ਐ ਕਹਿਣੂਗੇ ਇੱਧਰ ਜਾਓ ਭਾਈ, ਇੱਧਰ ਜਾਓ, ਜਿਵੇਂ ਬੁੜੀਆਂ ਕਹਿੰਦੀਆਂ ਨੇ ਵੀ ਕੋਈ ਮਾੜਾ ਸੁਨੇਹਾ ਨਾ ਲਿਆਇਓ, ਚੰਗੇ ਚੰਗੇ ਥਾਵੇਂ ਪੈਰ ਧਰਿਓ। ਤੇ ਬਸ ਸਾਡਾ ਇਹੀ ਕਹਿਣਾ ਹੈ। ਅਸੀਂ ਮਾੜੀ ਮੱਤ ਨਹੀਂ ਦਿੰਦੇ, ਚੰਗੀ ਸੋਭਾ ਦਿੰਦੇ ਹਾਂ ਤੇ ਕਹਿਣਾ ਸੁਣਨ ਵਾਲਿਆਂ ਨੂੰ ਵੀ ਐ ਕਹਿੰਦੇ ਆ ਵੀ ਭਾਈ ਚੰਗੇ ਕੰਮ ਕਰੋ। ਚ ਹਾਂ ਜੀ, ਮੈਂ ਪੂਰੀ ਸਪੋਰਟ ਕਰਦੀ।
ਤੁਸੀਂ ਸਪੋਰਟ ਕਰਦੇ ਸੀ ਇਹਦੀ ਪੂਰੀ? ਹੂੰ।
ਜਿੰਨਾ ਕੁ ਮੇਰੇ ਕੋਲੇ ਹੁੰਦਾ ਮੈਂ ਇਹਦੀ ਮੁੱਠੀ 'ਚ ਦਿੰਦੀ, ਲੈ ਪੁੱਤ ਪੈਨ ਲੈ ਲਈ, ਕਾਪੀ ਲੈ ਲਈ। ਹੋਰ ਕੋਈ ਆ ਦੂਜੇ ਕੰਮਾਂ ਵਾਸਤੇ ਪੈਸਾ ਨਹੀਂ ਸੀ ਮੈਂ ਦਿੰਦੀ, ਸਕੂਲ ਵਾਸਤੇ ਦਿੰਦੀ ਸੀ।
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਮਿਹਨਤ ਕੀਤੀ ਸੀਗੀ, ਮਿਹਨਤ ਕਰਕੇ ਆਪਣਾ U G C NET qualify ਕੀਤਾ ਗਾ ਅਤੇ ਅੱਗੇ ਵੀ ਮਿਹਨਤ ਕਰਦੇ ਰਹਾਂਗੇ ਅਤੇ ਹੋਰ ਅੱਗੇ ਜਾਵਾਂਗੇ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ, ਕਿੰਨਾ ਸਮਾਂ ਕੱਢਦੇ ਸੀ, ਕਿਉਂਕਿ ਬੱਕਰੀਆਂ ਵਾਲਾ, ਬੱਕਰੀਆਂ ਵੀ ਚਾਰਦੇ ਸੀ ਤੇ ਨਾਲ ਪੜ੍ਹਨਾ ਵੀ ਸੀ।
ਹਾਂ, ਕੰਮ ਕਰਨ ਦੇ ਨਾਲ ਨਾਲ ਮੈਂ ਆਪਣਾ ਪੜ੍ਹਾਈ ਜਿਹੜੀ ਉਹ ਜਾਰੀ ਰੱਖੀ ਸੀਗੀ। ਬੱਕਰੀਆਂ ਜਦੋਂ ਚਾਰਨ ਜਾਂਦਾ ਸੀ, ਨਾਲ ਮੇਰਾ ਸਟੱਡੀ ਦਾ ਮਟੀਰੀਅਲ ਮੇਰੇ ਕੋਲ ਹੁੰਦਾ ਸੀਗਾ। ਕਿਤਾਬਾਂ ਮੇਰੀਆਂ ਜਿਹੜੀਆਂ ਮੇਰੇ ਕੋਲ ਹੁੰਦੀਆਂ ਸੀ, ਮੈਂ ਨਾਲ ਲੈ ਕੇ ਜਾਂਦਾ ਸੀ। ਜਦੋਂ ਵੀ ਮੈਨੂੰ ਸਮਾਂ ਮਿਲਣਾ, ਮੈਂ ਆਪਣਾ ਫਰੀ ਟਾਈਮ ਸਟੱਡੀ ਨੂੰ ਹੀ ਦੇਣਾ ਸੀਗਾ, ਹੋਰ ਕਿਸੇ ਕੰਮ ਵੱਲ ਮੇਰਾ ਕੋਈ ਧਿਆਨ ਨਹੀਂ ਸੀ ਹੈਗਾ।
ਕਦੇ ਕਿਸੇ ਨੇ ਕੋਈ ਮਜ਼ਾਕ ਨਹੀਂ ਸੀ ਕਰਿਆ ਜਦੋਂ ਨਾਲ ਕਿਤਾਬਾਂ ਲੈ ਕੇ ਜਾਂਦੇ ਸੀਗੇ ਵੀ ਆਹ ਕੀ ਬੱਕਰੀਆਂ ਨਾਲ ਕਿਤਾਬਾਂ ਚੱਕੀ ਫਿਰਦਾ?
ਕਰਦੇ ਨੇ ਜੀ, ਲੋਕਾਂ ਦਾ ਕੰਮ ਹੈ ਬੋਲਣਾ, ਪਰ ਉਹਨਾਂ ਨੂੰ ਜੇ ਆਪਾਂ ਲੋਕਾਂ ਦੀਆਂ ਗੱਲਾਂ ਸੁਣਨ ਲੱਗ ਗਏ, ਫਿਰ ਆਪਾਂ ਆਪਣੇ ਮੁਕਾਮ ਨਹੀਂ ਹਾਸਲ ਕਰ ਸਕਦੇ। ਲੋਕਾਂ ਦੀਆਂ ਗੱਲਾਂ ਨੂੰ ਸਾਈਡ 'ਤੇ ਕਰਕੇ ਹੀ ਆਪਣੇ ਜਿਹੜੇ ਟੀਚੇ ਨੇ ਉਹ ਮਿੱਥੇ ਜਾ ਸਕਦੇ ਨੇ ਅਤੇ ਹਾਸਲ ਕੀਤੇ ਜਾ ਸਕਦੇ।
ਅੱਜ ਕਿੰਨਾ ਕੁ ਬਦਲਾਅ ਲੱਗਿਆ, ਕਿਉਂਕਿ ਰਿਸ਼ਤੇਦਾਰਾਂ ਦੇ ਵੀ ਫੋਨ ਆ ਰਹੇ ਹੋਣੇ?
ਹਾਂਜੀ, ਬਹੁਤ ਫੋਨ ਆ ਰਹੇ ਨੇਗੇ, ਰਾਤ ਦੇ ਫੋਨ ਆ ਰਹੇ ਨੇਗੇ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈਗਾ।
ਅਗਲਾ ਟੀਚਾ ਕੀ ਹੈ?
ਅਗਲਾ ਟੀਚਾ ਮੇਰਾ, ਮੈਂ ਮਾਸਟਰ ਕੇਡਰ ਦੀ ਤਿਆਰੀ ਕਰ ਰਿਹਾ ਗਾ। ਚਲੋ ਇਹ ਤੋਂ ਛੋਟੇ ਲੈਵਲ ਦਾ ਪੇਪਰ ਹੈਗਾ ਉਹ, ਪਰ ਮੈਨੂੰ ਲੱਗਦਾ ਹੈਗਾ ਵੀ ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਤੋਂ ਪਹਿਲਾਂ ਜਿਹੜੀ ਮਾਸਟਰ ਕੇਡਰ ਦੀ ਪੋਸਟ ਦੇਖਣ ਨੂੰ ਮਿਲ ਸਕਦੀ ਆ, ਤਾਂ ਮੈਂ ਪਹਿਲਾਂ ਆਪਦਾ ਉਹਦੇ ਵਿੱਚ ਜੁਆਇਨ ਕਰਕੇ ਆਪਣੀ ਘਰ ਦੀ ਆਰਥਿਕ ਹਾਲਤ ਆ ਜਿਹੜੀ ਉਹ ਸੁਧਾਰੂੰਗਾ, ਫਿਰ ਉਸ ਤੋਂ ਬਾਅਦ ਅੱਗੇ ਬਾਰੇ ਸੋਚੂੰਗਾ।
ਘਰ ਦੇ ਵਿੱਚ ਕੀ ਕੀ ਤਕਲੀਫਾਂ ਆਈਆਂ ਤੇ ਕੀ ਕੀ ਹਾਲਾਤ ਦੇਖੇ ਨੇ ਜਿਹੜੇ ਪੜ੍ਹਾਈ ਦੇ ਦੌਰਾਨ?
ਹਾਲਾਤ ਤਾਂ ਚਲੋ ਠੀਕ ਸੀਗੇ ਘਰ ਦੇ ਵੀ, ਵਧੀਆ ਨਹੀਂ ਆਪਣੇ ਹੈਗੇ ਗੇ ਹਾਲਾਤ ਵੀ, ਐਵੇਂ ਨਹੀਂ ਹੈਗਾ ਗਾ ਵੀ ਜਿਹੜੀ ਚੀਜ਼ ਮੰਗ ਲਈ ਉਹ ਮਿਲ ਗਈ। ਬਹੁਤ ਜ਼ਿਆਦਾ ਮਤਲਬ ਦੇਖਣਾ ਪੈਂਦਾ ਗਾ ਹਰੇਕ ਚੀਜ਼ ਨੂੰ ਲਿਆਉਣ ਵਾਸਤੇ।
ਛਾਵੇਂ ਹੋ।
ਅਤੇ
ਕੀ ਕਹੋਗੇ ਕੋਮਲ, ਜਿਹੜੇ ਹੁਣ ਆਉਣ ਵਾਲੇ ਸਮੇਂ 'ਚ ਹੋਰ ਵੀ ਬਹੁਤ ਗਰੀਬ ਬੱਚੇ ਹੋਣਗੇ, ਉਹਨਾਂ ਲਈ ਕੀ ਸੋਚੋਗੇ ਕੀ?
ਗਰੀਬ ਬੱਚਿਆਂ ਦੇ ਨਾਲ ਜਦੋਂ ਮੈਨੂੰ ਪਰਮਾਤਮਾ ਨੇ ਕਿਸੇ ਹਾਸਲ ਮੁਕਾਮ ਵਧੀਆ ਦਿੱਤਾ ਤਾਂ ਮੈਂ ਗਰੀਬ ਬੱਚਿਆਂ ਦੀ ਬਹੁਤ ਮਦਦ ਕਰੂੰਗਾ, ਕਿਉਂਕਿ ਮੇਰਾ ਵੀ ਬਹੁਤ ਮੇਰੇ ਟੀਚਰਾਂ ਨੇ ਸਾਥ ਦਿੱਤਾ ਗਾ ਅਤੇ ਮੈਂ ਵੀ ਉਹਨਾਂ ਬੱਚਿਆਂ ਦੇ ਨਾਲ ਹਮੇਸ਼ਾ ਖੜੂੰਗਾ।
ਤੁਸੀਂ ਦੱਸਿਆ ਵੀ ਇੱਕ ਸਮਾਂ ਇਹ ਵੀ ਸੀ ਘਰ ਦੇ ਵਿੱਚ ਦੁੱਧ ਵੀ ਨਹੀਂ ਹੁੰਦਾ ਸੀ, ਤਾਂ ਹੁਣ ਕੀ ਲੱਗਦਾ ਵੀ ਬਦਲ ਜਾਣਗੇ ਹਾਲਾਤ?
ਹਾਂਜੀ, ਬਿਲਕੁਲ ਬਦਲਣਗੇ ਜੀ, ਬਿਲਕੁਲ ਬਦਲਣਗੇ ਜੀ।
ਹੂੰ।
ਸਰਕਾਰੀ ਨੌਕਰੀ 'ਤੇ ਲੱਗਾਂਗੇ, ਮਿਹਨਤ ਕਰਾਂਗੇ ਤਾਂ ਹਾਲਾਤ ਜ਼ਰੂਰ ਬਦਲਣਗੇ।
ਉਸ ਸਮੇਂ ਕੀ ਲੱਗਦਾ ਸੀ, ਜਿਵੇਂ ਤੁਸੀਂ ਦੱਸਿਆ ਘਰ ਦੇ ਹਾਲਾਤ ਬਹੁਤ ਮਤਲਬ ਇਹੋ ਜਿਹੇ ਵੀ ਦੇਖੇ ਮੰਦੇ, ਉਸ ਸਮੇਂ ਕੀ ਸੋਚਦੇ ਸੀਗੇ, ਮਨ ਦੇ ਵਿੱਚ ਕੀ ਚੱਲਦਾ ਸੀ?
ਇੱਕ ਵਾਰ ਤਾਂ ਜਦੋਂ ਇਹੋ ਜਿਹੇ ਹਾਲਾਤ ਆ ਜਾਂਦੇ ਸੀ ਤਾਂ ਮਨ ਬਿਲਕੁਲ ਡੋਲ ਜਾਂਦਾ ਸੀ ਵੀ ਛੱਡ ਕੇ ਸਾਰਾ ਕੁਛ ਵੀ ਇੱਕ ਵਾਰ ਆਪਣੀ ਪੜ੍ਹਾਈ ਵੱਲ ਹੋ ਜਾਈਏ, ਪਰ ਡੈਡੀ ਨੇ ਫੇਰ ਕਹਿਣਾ ਵੀ ਕੋਈ ਗੱਲ ਨਹੀਂ, ਚੱਲਦੇ ਰਹਿੰਦੇ ਨੇਗੇ ਹਾਲਾਤ, ਵੀ ਤੁਸੀਂ ਮਿਹਨਤ ਕਰਦੇ ਰਹੋ ਅਤੇ ਆਪਾਂ ਕਰਾਂਗੇ ਜ਼ਰੂਰ ਹਾਸਲ।
ਹੋਰ ਨੌਜਵਾਨਾਂ ਨੂੰ ਕੀ ਸੁਨੇਹਾ ਦਵੋਗੇ ਜਿਹੜੇ ਹੋਰ ਮਿਹਨਤ ਕਰ ਰਹੇ ਨੇ ਜਾਂ ਜਿਹੜੇ ਘਰਾਂ ਦੇ ਵਿੱਚ ਬੈਠੇ ਇਹ ਸੋਚਦੇ ਵੀ ਕਿਸਮਤ ਬਦਲੂਗੀ?
ਕਿਸਮਤ ਨੇ ਘਰੇ ਆ ਕੇ ਕੁਛ ਨਹੀਂ ਦੇਣਾ ਹੈਗਾ। ਜੇ ਤੁਸੀਂ ਹਾਰਡ ਵਰਕ ਕਰੋਗੇ, ਮਿਹਨਤ ਕਰੋਗੇ, ਨੜਿਨਵੇਂ ਪਰਸੈਂਟ ਜੇ ਤੁਸੀਂ ਆਪਣੀ ਮਿਹਨਤ ਕਰੋਗੇ ਤਾਂ ਇੱਕ ਪਰਸੈਂਟ ਤੁਹਾਡਾ ਕਿਸਮਤ ਸਾਥ ਦੇਊਗੀ, ਪਰ ਜੇ ਤੁਸੀਂ ਨੜਿਨਵੇਂ ਪਰਸੈਂਟ ਕਿਸਮਤ 'ਤੇ ਛੱਡ ਕੇ ਇੱਕ ਪਰਸੈਂਟ ਆਪਦੀ ਮਿਹਨਤ ਕਰੋਗੇ ਤਾਂ ਕੁਛ ਨਹੀਂ ਮਿਲਣ ਲੱਗਿਆ। ਮਿਹਨਤ ਕਰੋ, ਮਿਹਨਤ ਨਾਲ ਹੀ ਸਾਰਾ ਕੁਛ ਹੈ।